ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Gurinder Singh Dhillon ਮਹਾਰਾਜ ਡੇਰਾ ਮੁਖੀ ਬਿਆਸ, ਬਹੁਤ ਵੱਡੀ ਜਿਹੜੀ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਘਟਨਾ ਹੋਈ ਹੈ ਜਲੰਧਰ ਦੇ ਵਿੱਚ, ਉਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ, ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਬਹੁਤ ਸਾਰੇ ਲੋਕਾਂ ਨੂੰ ਉੱਥੇ ਦਰਸ਼ਨ ਦੇਣ ਗਏ ਸੀ, ਜਿਨ੍ਹਾਂ ਨੂੰ ਲੋਕ ਆਖਰੀ ਦਰਸ਼ਨ ਵੀ ਕਹਿ ਰਹੇ ਨੇ, ਕਿਉਂਕਿ Gurinder Singh Dhillon ਦੇ ਨਾਲ, ਡੇਰਾ ਮੁਖੀ ਬਿਆਸ ਦੇ ਨਾਲ ਵੱਡੇ ਪੱਧਰ ਤੇ ਯਾਨੀ ਦੁਨੀਆ ਬਹੁਤ ਸਾਰੇ ਲੋਕ ਜੁੜੇ ਹੋਏ ਸੀ। ਇੱਕ ਬਹੁਤ ਵੱਡਾ ਯਾਨੀ ਦੁੱਖ ਸੰਗਤਾਂ ਦੇ ਲਈ, ਉਹਨਾਂ ਸੰਗਤਾਂ ਦੇ ਲਈ ਜਿਹੜੇ ਹਰ ਰੋਜ਼ ਬਾਬਾ ਜੀ ਨੂੰ ਦੇਖਣ ਲਈ ਤਰਸਦੇ ਸੀ। ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਜਿਹੜਾ ਇਕੱਠ ਹੋਇਆ ਤਾਂ ਉੱਥੇ ਦਰਸ਼ਨ ਦੇਣ ਗਏ ਸੀ, ਆਪਣੇ ਭਗਤਾਂ ਨੂੰ ਕਹਿ ਲਓ ਜਾਂ ਆਪਣੀਆਂ ਸੰਗਤਾਂ ਨੂੰ ਕਹਿ ਲਓ, ਤਾਂ ਬਹੁਤ ਸਾਰਾ ਯਾਨੀ ਇੱਕ ਬਹੁਤ ਵੱਡੀ ਭੀੜ ਲੱਗ ਜਾਂਦੀ ਹੈ। ਤਾਂ ਉਹਦੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ Gurinder Singh Dhillon ਡੇਰਾ ਮੁਖੀ ਬਿਆਸ, ਬਹੁਤ ਵੱਡਾ ਨਾਮ ਪੰਜਾਬ ਦੇ ਵਿੱਚ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਦੁਨੀਆ ਮੰਨਦੀ ਆ। ਉਹਨਾਂ ਦਾ ਪ੍ਰਚਾਰ ਅਕਸਰ ਉਹ ਸੋਸ਼ਲ ਮੀਡੀਆ ਦੇ ਉੱਤੇ ਖੂਬ ਯਾਨੀ ਲੋਕ ਉਹਨਾਂ ਨੂੰ ਸੁਣਦੇ ਨੇ। ਪਰ ਜਿਹੜੀ ਇਹ ਖਬਰ ਆਈ ਹੈ, ਜਲੰਧਰ ਦੇ ਵਿੱਚ ਬਾਬਾ ਜੀ ਦਰਸ਼ਨ ਦੇਣ ਗਏ ਸੀ ਔਰ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਹੈ। 31 ਦਸੰਬਰ ਹੈ, 2024 ਹੈ। ਬਹੁਤ ਸਾਰਾ ਯਾਨੀ ਇੱਕ ਧੱਕਾ ਲੱਗਿਆ ਸੰਗਤਾਂ ਨੂੰ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਇਸੇ ਮੁੱਦੇ ਤੇ। ਸੁਣੋ।
ਹਾਂਜੀ ਦੋਸਤੋ, ਰਾਧਾ ਸੁਆਮੀ ਜੀ, ਅੱਜ ਡੇਟ ਹੈਗੀ ਆ 31 ਦਸੰਬਰ, 31 ਦਸੰਬਰ 2024। 2024 ਦਾ ਆਖਰੀ ਦਿਨ। ਅੱਜ ਬਾਬਾ ਜੀ ਜਲੰਧਰ ਆਏ ਹੁਣੇ ਹੁਣੇ। 9:30 ਜਾਂ 9:45 ਤੇ ਬਾਬਾ ਜੀ ਜਲੰਧਰ 5 ਸੈਂਟਰ ਚ ਆ ਗਏ ਸੀ, ਜੋ ਨਵਾਂ ਬਣਿਆ ਵਾ ਕੁਝ ਮਹੀਨੇ ਪਹਿਲਾਂ ਹੀ, ਤੇ ਹੁਣ ਵੀ ਕੁਝ ਕੰਸਟਰਕਸ਼ਨ ਉਸਦੀ ਚੱਲ ਰਹੀ ਆ। ਤੇ ਸੰਗਤ ਦੋਸਤੋ ਬਹੁਤ ਜ਼ਿਆਦਾ ਪਹੁੰਚ ਗਈ ਸੀ। ਮੇਰੇ ਖਿਆਲ ਨਾਲ ਕਮ ਸੇ ਕਮ 15, 20, 25 ਹਜ਼ਾਰ ਤੱਕ ਸੰਗਤ ਹੋਊਗੀ। ਤੇ ਕੈਂਟ ਏਰੀਆ ਵਾ, ਇਸ ਕਰਕੇ ਖੁੱਲੀ ਰੋਡ ਉਹਨਾਂ ਨੂੰ ਮਿਲੀ। ਗੱਡੀਆਂ ਹੀ ਗੱਡੀਆਂ ਪਾਰਕਿੰਗ ਵਿੱਚ ਖੜ ਗਈਆਂ ਸੀਗੀਆਂ, ਗੱਡੀਆਂ, ਮੋਟਰਸਾਈਕਲ ਸਭ। ਰਾਤ ਨੂੰ, ਸ਼ਾਮ ਨੂੰ ਹੀ ਕੁਝ ਦੋਸਤਾਂ ਨੇ ਸੋਸ਼ਲ ਮੀਡੀਆ ਤੇ ਦੱਸਤਾ ਸੀ, ਪਰ ਆਪਾਂ ਨੇ ਨਹੀਂ ਦੱਸਿਆ ਸੀ। ਤੇ ਦੋਸਤੋ, ਬਾਬਾ ਜੀ ਨੇ 10-15 ਮਿੰਟ ਤੱਕ ਪੈਦਲ ਚੱਲ ਕੇ ਵਾਕ ਦਰਸ਼ਨ ਦਿੱਤੇ ਸੰਗਤ ਨੂੰ। ਜਿਵੇਂ ਨਵਾਂ ਸੈਂਟਰ ਬਣਿਆ ਵਾ ਤਾਂ ਬਾਬਾ ਜੀ ਉਹ ਵੀ ਦੇਖਣ ਆਏ ਸੀ ਤੇ ਕੋਠੀ ਵੀ ਹੈਗੀ ਆ, ਉਹ ਵੀ ਦੇਖੀ ਹੋਣੀ ਆ, ਬਾਕੀ ਗੱਲਬਾਤ ਵੀ ਕੀਤੀ ਆ। ਤੇ ਸੰਗਤ ਨੂੰ ਬਹੁਤ ਵਧੀਆ ਦਰਸ਼ਨ ਹੋਏ, ਸਪੈਸ਼ਲੀ ਜਿਹੜੇ ਸਾਹਮਣੇ ਕੋਲ ਬੈਠੇ ਸੀਗੇ, ਜਿਹੜੇ ਸਵੇਰੇ ਸਵੇਰੇ ਛੇਤੀ ਪਹੁੰਚ ਗਏ ਹੋਣਗੇ ਉਹਨਾਂ ਨੂੰ।
ਬਾਕੀ ਦੋਸਤੋ, ਆਪਾਂ ਇੱਕ ਗੱਲ ਇੱਥੇ ਯਾਦ ਕਰਨੀ ਚਾਹਾਂਗੇ, ਉਹ ਇਹ ਆ ਕਿ ਬਾਬਾ ਜੀ ਕਹਿੰਦੇ ਹੁੰਦੇ ਆ ਕਿ ਬਹੁਤ ਹੋ ਗਏ ਹੁਣ ਬਾਹਰੀ ਦਰਸ਼ਨ, ਬਹੁਤ ਹੋ ਗਏ ਹੁਣ ਸਤਸੰਗ, ਹੁਣ ਸਾਨੂੰ ਅੰਤਰਮੁਖ ਰੁਖ ਕਰਨਾ ਚਾਹੀਦਾ ਵਾ। ਬਾਹਰ ਤਾਂ ਬਾਹਰ ਹੀ ਹੈ। ਇੱਕ ਵਾਰ ਬਾਬਾ ਜੀ ਨੇ ਇਹ ਵੀ ਕਿਹਾ ਸੀ ਕਿ ਤੁਹਾਨੂੰ ਕੀ ਲੱਗਦਾ ਜਿੰਨੇ ਮੇਰੇ ਨਾਲ ਹੈਗੇ ਨੇ, ਇਹ ਸਾਰੇ ਪਹੁੰਚੇ ਹੋਏ ਨੇ? ਤਾਂ ਜਿਵੇਂ ਆਪਾਂ ਨੇ ਉਹ ਸੁਣਿਆ ਨਾ, ਦੀਆ ਤਲੇ ਅੰਧੇਰਾ, ਤਾਂ ਈਵਨ ਜਿਹੜੇ ਬਾਬਾ ਜੀ ਦੇ ਨਾਲ ਵੀ ਰਹਿੰਦੇ ਨੇ, ਸਿਕਿਉਰਿਟੀ ਵਾਲੇ ਜਾਂ ਜਿਹੜੇ ਵੀ, ਏਦਾਂ ਇੱਕ ਹਜ਼ੂਰ।
ਪੰਜਾਬੀਓ, ਧਿਆਨ ਦੇ ਨਾਲ ਮੇਰਾ ਵੀਰ ਗੱਲ ਸੁਣ ਲੈਣੀ ਜ਼ਰੂਰੀ ਹੈ, ਕਿਉਂਕਿ ਡੇਰੇ ਦੇ ਮੁਖੀ ਦੇ ਨਾਲ ਇੱਕ ਗੱਲ ਜੁੜੀ ਹੈ। ਬੜਾ ਤੁਹਾਡੇ ਸਾਹਮਣੇ ਮੈਂ ਇੱਕ ਐਸਾ ਖੁਲਾਸਾ ਕਰਨ ਜਾ ਰਿਹਾ ਇਸ ਗੱਲ ਦੇ ਪਿੱਛੇ ਦਾ, ਜਿਹੜਾ ਇਹ ਸਭ ਕੁਝ ਵਾਪਰਿਆ, ਉਹਦਾ ਤੁਹਾਨੂੰ ਇੱਕ ਐਸਾ ਮੈਂ ਵੀਡੀਓ ਦਿਖਾਉਣ ਜਾ ਰਿਹਾ। ਵੀਡੀਓ ਤਾਂ ਅੱਖਾਂ ਦੇ ਨਾਲ ਤੁਸੀਂ ਦੇਖੋ ਕਿ ਮਾਮਲਾ ਕੀ ਹੈ। ਧਿਆਨ ਦੇ ਨਾਲ ਮੇਰਾ ਵੀਰ ਪਹਿਲਾਂ ਇਸ ਚੀਜ਼ ਨੂੰ ਗੌਰ ਦੇ ਨਾਲ ਦੇਖਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਪੂਰੀ ਗੱਲ ਸਾਂਝੀ ਕਰਨੀ ਹੈ। ਸਿੰਘ ਬਲੌਗਸ, ਸਿੰਘ ਬਲੌਗਸ ਚੈਨਲ ਦਾ ਨਾਮ ਹੈ ਇਹ, ਮੈਂ ਤੁਹਾਨੂੰ ਚੈਨਲ ਦਿਖਾ ਰਿਹਾ। ਚੈਨਲ ਦਾ ਨਾਮ ਹੈ ਸਿੰਘ ਬਲੌਗਸ। ਦਰਅਸਲ ਉਹਨੇ ਇੱਕ ਡੇਰਾ ਮੁਖੀ ਬਿਆਸ ਦੇ ਨਾਲ, ਯਾਨੀ ਸਿੱਧਾ ਸਿੱਧਾ ਕਹੀਏ Gurinder Singh Dhillon ਮਹਾਰਾਜ ਦੇ ਨਾਲ ਇੱਕ ਐਸਾ ਯਾਨੀ ਇੱਕ ਤਾਣਾ ਤਣ ਦਿੱਤਾ ਹੈ ਝੂਠ ਦਾ, ਯਾਨੀ ਇੱਕ ਐਸੀ ਸ਼ਤਰੰਜ ਦੀ ਖੇਡ ਰਚਾ ਦਿੱਤੀ ਹੈ। ਦੇਖੋ ਕਿੰਨੀਆਂ ਸੰਗਤਾਂ ਸੁਣ ਰਹੀਆਂ ਨੇ ਔਰ ਇਹ ਬੰਦਾ ਕਹਿੰਦਾ ਵੀ ਡੇਰਾ ਮੁਖੀ ਬਿਆਸ ਦੇ ਨਾਲ ਘਟਨਾ ਹੋ ਗਈ ਹੈ। ਤਾਂ ਤੁਹਾਨੂੰ ਮੈਂ ਦੁਬਾਰੇ ਵੀ ਦਿਖਾ ਸਕਦਾ, ਤੁਸੀਂ ਸਕਰੀਨਸ਼ਾਟ ਲੈ ਕੇ ਇਸ ਨੂੰ ਦੇਖ ਵੀ ਲੈਣਾ ਕਿ ਮਾਮਲਾ ਹੈ ਕੀ ਹੈ। ਬਲੈਕ ਕਲਰ ਦੇ ਵਿੱਚ ਦੇਖੋ, ਤੁਹਾਨੂੰ ਚਾਹੇ ਉਲਟਾ ਨਜ਼ਰ ਆਉਂਦਾ ਹੋਵੇ, ਬਿਲਕੁਲ ਲਿਖਿਆ ਉਹੀ ਹੈ ਕਿ ਦਰਅਸਲ ਅੱਜ ਜਿਹੜੇ ਕਿ ਡੇਰਾ ਮੁਖੀ ਬਿਆਸ ਦੇ ਆਗੂ Gurinder Singh Dhillon ਉੱਥੇ ਜਾਂਦੇ ਨੇ, ਸੰਗਤਾਂ ਨੂੰ ਦਰਸ਼ਨ ਦਿੰਦੇ ਨੇ ਔਰ ਉਸ ਤੋਂ ਬਾਅਦ ਇਹ ਵੀਡੀਓ ਪੈ ਜਾਂਦੀ ਹੈ ਤੇ ਅੱਗ ਵਾਂਗੂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ ਕਿ ਜਿਹੜੇ ਡੇਰਾ ਮੁਖੀ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ, ਉਹਨਾਂ ਨਾਲ ਬਹੁਤ ਵੱਡਾ ਹਾਦਸਾ ਵਾਪਰ ਗਿਆ। ਤਾਂ ਦੇਖੋ ਕਿੰਨੀਆਂ ਸੰਗਤਾਂ ਨੂੰ ਬੁੱਧੂ ਬਣਾਇਆ। ਤਾਂ ਮੈਂ ਕਈ ਚੈਨਲਾਂ ਨੂੰ ਪਹਿਲਾਂ ਐਕਸਪੋਜ਼ ਕਰ ਚੁੱਕਿਆ, ਚਾਹੇ ਉਹ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹੋਵੇ, ਚਾਹੇ ਅੰਮ੍ਰਿਤਪਾਲ ਸਿੰਘ ਤੇ ਹੋਵੇ, ਤੇ ਚਾਹੇ ਫਿਰ ਆਹ ਅੱਜ Gurinder Singh Dhillon ਤੇ।
ਯਾਨੀ ਨਜਾਇਜ਼ ਜਿਹੜਾ ਜਨਤਾ ਨੂੰ ਟਾਰਗੇਟ ਕਰਨ ਵਾਲਾ ਚਾਹੇ ਜੋ ਮਰਜ਼ੀ ਚੈਨਲ ਸਾਡੀ ਨਜ਼ਰ ਦੇ ਵਿੱਚ ਆਊਗਾ, ਤਾਂ ਅਸੀਂ ਉਹਨੂੰ ਆਪਣੇ ਵੱਲੋਂ ਐਕਸਪੋਜ਼ ਕਰਨਾ ਜ਼ਰੂਰੀ ਹੈ। ਕਿਉਂ? ਕਿਉਂਕਿ ਜਨਤਾ ਦੇ ਨਾਲ ਵੱਡੇ ਪੱਧਰ ਤੇ ਖਿਲਵਾੜ ਹੋ ਜਾਂਦਾ। ਜਨਤਾ ਕੋਲੇ ਮੈਸੇਜ ਚਲਿਆ ਗਿਆ ਕਿ Gurinder Singh Dhillon ਦੇ ਨਾਲ ਘਟਨਾ ਵਾਪਰ ਗਈ ਹੈ, ਤਾਂ ਮੇਰੇ ਕੋਲ ਪਹੁੰਚੀ ਇਹ ਵੀਡੀਓ, ਤਾਂ ਮੈਂ ਸੋਚਿਆ ਵੀ ਇਸ ਨੂੰ ਜਿਹੜਾ ਕਿ ਮੁੱਦਾ ਬਣਾ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰਨਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਲੋਕ ਨੇ ਉਹ ਦਰਅਸਲ ਸਾਡੇ ਹੀ ਲੋਕਾਂ ਨੂੰ ਟਾਰਗੇਟ ਕਰਦੇ ਨੇ, ਉਹਨਾਂ ਸੰਗਤਾਂ ਨੂੰ ਕਰਦੇ ਨੇ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ Gurinder Singh Dhillon ਦੇ ਨਾਲ ਅੱਜ ਵੀ ਜੁੜੀਆਂ ਹੋਈਆਂ ਨੇ। ਤਾਂ ਦੇਖੋ, ਇੱਕ ਲੋਕਾਂ ਨੂੰ ਸਿੱਧੇ ਰਾਹ ਦਿਖਾਉਣ ਵਾਲਾ ਕੋਈ ਵੀ ਚਾਹੇ ਇਨਸਾਨ ਹੈ, ਚਾਹੇ ਕੋਈ ਸਿੱਖ ਪ੍ਰਚਾਰਕ ਹੈ, ਚਾਹੇ ਕੋਈ ਬਿਆਸ ਵਾਲੇ ਨੇ, ਚਾਹੇ ਕੋਈ ਮਰਜ਼ੀ ਵੀ ਹੈ, ਪਰ ਉਹਨਾਂ ਦੇ ਖਿਲਾਫ ਜਿਹੜਾ ਏਜੰਡਾ ਉਹ ਇੱਥੋਂ ਚੱਲਦਾ, ਇਹ ਚੈਨਲਾਂ ਤੋਂ ਚੱਲਦਾ, ਤਾਂ ਇਹਨਾਂ ਦੇ ਉੱਤੇ ਕੋਈ ਵੱਡੀ ਯਾਨੀ ਇੱਕ ਇਨਕੁਆਇਰੀ ਹੋਣੀ ਜ਼ਰੂਰੀ ਹੈ, ਕਿਉਂਕਿ ਹਰ ਰੋਜ਼ ਦੇਖਦੇ ਆ ਕਿਸੇ ਨਾ ਕਿਸੇ ਦੇ ਖਿਲਾਫ ਅੰਦਰੋਂ ਅੰਦਰੀ ਏਜੰਡੇ ਚਲਾਏ ਜਾਂਦੇ ਨੇ, ਪੈਸਾ ਲੈ ਦੇ ਕੇ ਕਹਿ ਲਓ, ਚਾਹੇ ਕੋਈ ਐਵੇਂ ਹੀ ਕਹਿ ਲਓ, ਜਾਂ ਕੋਈ ਖਿਲਾਫਤਾ ਕਰਨ ਦਾ ਕਿਸੇ ਨੂੰ ਸ਼ੌਕ ਹੁੰਦਾ, ਇਸ ਕਰਕੇ ਵੀ ਹੋ ਸਕਦਾ ਬੰਦਾ ਵਿਰੁੱਧ ਜਿਹੜੀਆਂ ਕਿ ਵੀਡੀਓ ਪਾ ਕੇ ਉਹਨਾਂ ਦੇ ਖਿਲਾਫ ਇੱਕ ਐਸਾ ਯਾਨੀ ਇੱਕ ਏਜੰਡਾ ਦਿਖਾ ਰਿਹਾ ਲੋਕਾਂ ਦੇ ਸਾਹਮਣੇ, ਐਸੀ ਉਹਨਾਂ ਦੀ ਛਵੀ ਪੇਸ਼ ਕਰ ਰਿਹਾ ਕਿ ਲੋਕਾਂ ਨੂੰ ਲੱਗੇ Gurinder Singh Dhillon ਨਹੀਂ ਰਹੇ। ਤਾਂ ਇਸ ਕਰਕੇ ਮੈਨੂੰ ਵੀ ਇਸ ਵੀਡੀਓ ਦਾ ਇਹੀ ਮਦਦ ਲੈਣੀ ਪਈ ਕਿ ਸਾਡੇ ਲੋਕਾਂ ਤੱਕ ਜਿਹੜਾ ਸੁਨੇਹਾ ਉਹ ਜਾਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਨਹੀਂ ਬਲਕਿ ਮੁਲਕਾਂ ਦੇ ਵਿੱਚ ਬਹੁਤ ਸਾਰੀ ਦੁਨੀਆ ਬੈਠੀ ਹੈ ਜਿਹੜੀ Gurinder Singh Dhillon ਨੂੰ ਪਿਆਰ ਕਰਦੀ ਹੈ ਔਰ ਉਹਨਾਂ ਦੇ ਵਿਚਾਰ ਸੁਣਦੀ ਹੈ, ਉਹਨਾਂ ਦੇ ਉੱਤੇ ਅਮਲ ਵੀ ਹੁੰਦੇ ਨੇ, ਕਿਉਂਕਿ ਜਿਹੜਾ ਕੋਈ ਸਿਆਣੀ ਗੱਲ ਕਰਦਾ ਉੱਤੇ ਅਮਲ ਕਰਨਾ ਹੈ ਵੀ ਜ਼ਰੂਰੀ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਵੈਸੇ ਆਪਣਾ ਚੈਨਲ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ, ਖਬਰਾਂ ਦੇ ਪ੍ਰਤੀ ਹੈ, ਤਾਂ ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।